ਨਜ਼ੀਰਾ ਜੀ, ਜਦੋਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਐਮਪੀ ਇਲੈਕਸ਼ਨ ਲੜੀ ਤੇ ਉਸ ਸਮੇਂ ਨੂੰ ਜੇਕਰ ਦੇਖਿਆ ਜਾਵੇ ਤਾਂ ਉਦੋਂ ਜਿਹੜਾ ਉਮੀਦਵਾਰ ਸੀ, ਕੋਈ ਵੀ ਪਾਰਟੀ ਹੈ, ਆਪਣੇ ਉਮੀਦਵਾਰ ਨੂੰ ਪਰਖ ਪਰਖ ਕੇ ਸਿਲੈਕਟ ਕਰਦੀ ਸੀ।
ਜੀ।
ਪਰ ਜੇਕਰ ਅੱਜ ਦੇ ਸਮੇਂ ਦੇਖਿਆ ਜਾਵੇ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਪਾਰਟੀਆਂ ਘਟ ਗਈਆਂ ਨੇ, ਸਿਆਸੀ ਪਾਰਟੀਆਂ, ਬਟ ਉਮੀਦਵਾਰ ਵੱਧ ਗਏ ਨੇ। ਇਹਨੂੰ ਕਿੱਥੇ ਦੇਖਦੇ ਹੋ?
ਮੈਡਮ ਦੇਖੋ, ਜ਼ਿਆਦਾਤਰ ਤਾਂ ਜਿਹੜਾ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦੀ ਬੇੜਾ ਗਰਕ ਕਰਕੇ ਰੱਖਤਾ, ਕਿਉਂਕਿ ਦਿੱਲੀ ਦੇ ਵਿੱਚ ਕੇਜਰੀਵਾਲ ਹੋ ਗਿਆ, ਇੱਥੇ ਭਗਵੰਤ ਮਾਨ ਸਾਹਿਬ ਹੋ ਗਏ, ਹਨਾ? ਤੇ ਇਹਨਾਂ ਪਾਰਟੀਆਂ ਨਾਲੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਹੁਣ ਸਰਕਾਰ ਆ ਮਾਨ ਸਰਕਾਰ ਨੇ ਜਿੰਨਾ ਵੀ ਨੁਕਸਾਨ ਕੀਤਾ, ਬਹੁਤ ਜ਼ਿਆਦਾ ਨੁਕਸਾਨ ਕਰਿਆ। ਤੇ ਇਹਨਾਂ ਨੇ ਕਸਮ ਖਾਧੀ ਸੀ, ਅਸੀਂ ਕਿਸੇ ਧਰਨਾ ਨਹੀਂ ਲੱਗਣ ਦੇਣਾ, ਕਿਸੇ ਨੂੰ ਤੜਫਣ ਨਹੀਂ ਦੇਣਾ। ਦੇਖੋ, ਲੋਕ ਧਰਨੇ ਅੱਜ ਵੀ ਲੱਗ ਰਹੇ ਨੇ, ਠੀਕ ਆ? ਤੁਸੀਂ ਦੇਖੋ ਕਿੱਥੇ ਨਹੀਂ ਧਰਨਾ। ਪਹਿਲਾਂ ਟਰੱਕ ਡਰਾਈਵਰਾਂ ਨੇ ਆਪਣੇ ਅਹ, ਉਹਦੇ ਲਈ ਧਰਨਾ ਲਾਇਆ, ਹੁਣ ਕਿਸਾਨ ਐਸਪੀ ਦੇ ਲਈ ਅਹ, ਦੇ ਲਈ ਆਪਣੇ ਧਰਨੇ ਲਾ ਰਹੇ ਨੇ, ਕਿਉਂਕਿ ਅਹ, ਜੇ ਜਿਹੜੇ ਕਾਨੂੰਨ ਕਿਸਾਨ ਨੂੰ ਮਿਲਣੇ ਚਾਹੀਦੇ, ਉਹ ਨਹੀਂ ਮਿਲ ਰਹੇ।
ਹੂੰ
ਹੁਣ ਤੁਸੀਂ ਦੇਖੋ, ਆਪਣਾ ਕਿਸਾਨ ਬੈਠਾ ਉੱਥੇ ਰੁਲਦਾ, ਇੱਧਰ ਸਾਡੀ ਖੇਤਾਂ ਦੇ ਵਿੱਚ ਕਣਕ ਰੁਲ ਰਹੀ ਆ।
ਹੂੰ
ਤੁਸੀਂ ਐਂ ਦੇਖੋ, ਅਸੀਂ ਖੇਤ ਸੰਭਾਲੀਏ ਜਾਂ ਉਧਰ ਆਪਣੇ ਮੋਰਚੇ ਸੰਭਾਲੀਏ?
ਹੂੰ
ਮੈਂ ਭਗਵੰਤ ਮਾਨ ਸਰਕਾਰ ਨੂੰ ਵੀ, ਮੋਦੀ ਸਰਕਾਰ ਨੂੰ ਇਹੀ ਅਪੀਲ ਕਰਦੀ ਹਾਂ ਵੀ ਕਿਸਾਨਾਂ ਦੇ ਜਿੰਨੇ ਵੀ ਮੁੱਦੇ ਜਲਦੀ ਤੋਂ ਜਲਦੀ ਹੱਲ ਕੀਤੇ ਜਾਣ, ਕਿਉਂਕਿ ਜੋ ਅੰਨਦਾਤੇ ਨੇ ਕਰਨਾ, ਉਹ ਨਹੀਂ ਕੋਈ ਕਰ ਸਕਦਾ। ਜੋ ਅਸੀਂ ਬੈਠੇ ਹਾਂ, ਜਿਉਂਦੇ ਜਾਗਦੇ, ਖਾਂਦੇ ਪੀਂਦੇ ਆ, ਸਿਰਫ ਅੰਨਦਾਤੇ ਦੀ ਬਦੌਲਤ ਆ। ਇਸੇ ਲਈ ਮੈਂ ਕਿਸਾਨ ਵੀਰਾਂ ਨੂੰ ਦਿਲੋਂ ਸਲੂਟ ਕਰਦੀ ਹਾਂ।
ਜੇਕਰ ਆਪਾਂ ਗੱਲ ਕਰੀਏ ਮੌਜੂਦਾ ਸਰਕਾਰ ਦੀ ਇਸ ਸਮੇਂ ਦੀ, ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਹੈ ਤੇ ਇਮਾਨਦਾਰਾਂ ਦੀ ਸਰਕਾਰ ਦੇ ਕਨਵੀਨਰ ਨੂੰ ਮੋਦੀ ਸਰਕਾਰ ਨੇ ਕਰ ਦਿੱਤਾ ਜੇਲ੍ਹ ਦੇ ਅੰਦਰ। ਇਸ ਨੂੰ ਤੁਸੀਂ ਕਿੱਥੇ ਦੇਖਦੇ ਹੋ?
ਨਾ, ਬਿਲਕੁਲ ਇਮਾਨਦਾਰੀ ਨਾਲ ਸਾਡਾ ਬੇੜਾ ਜਮੀ ਫੱਟੀ ਪੋਚਤੀ ਪੰਜਾਬ ਦੀ।
ਹੂੰ
ਅਸੀਂ ਤਾਂ ਕਹਿ ਨਹੀਂ ਸਕਦੇ। ਮੈਂ ਤਾਂ ਲੱਖ ਲਾਹਨਤਾਂ ਪਾਉਂਦੀ ਹਾਂ, ਮੈਂ ਕਹਿੰਦੀ ਜੇ ਮੈਨੂੰ ਮਿਲ ਜਾਵੇ ਤਾਂ ਮੈਂ ਉਹਦੇ ਗਲ ਵਿੱਚ ਛਿੱਤਰ ਹਾ- ਛਿੱਤਰਾਂ ਦੇ ਹਾਰ ਪਾਵਾਂ।
ਹੂੰ।